ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਰੂਪ ਨ ਰੇਖ ਨ ਰੰਗ ਕਿਛ, ਤ੍ਰਉ ਗੁਣ ਤੇ ਪ੍ਰਭ ਭਿੰਨਾ। ਤਿਸੈ ਬੁਝਾਏ ਨਾਨਕ, ਜਿਸ ਹੋਵੈ ਸੋ ਪ੍ਰਸੰਨ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਨਾਨਾ ਰੂਪ ਨਾਨਾ ਜਾ ਕੇ ਰੰਗ, ਨਾਨਾ ਪੇਖ ਕਰੈ ਇਕ ਰੰਗ। ਇਹ ਪਾਵਨ ਸ਼ਬਦ 16ਵਾਂ ਸ਼ਲੋਕ, 16ਵੇਂ ਸ਼ਲੋਕ ਦਾ ਚੌਥਾ ਸ਼ਬਦ ਹੈ, ਚੌਥੀ ਪੌੜੀ ਹੈ। ਅਤੇ ਇਸ ਪੂਰੇ ਸ਼ਲੋਕ ਦੇ ਅੰਦਰ ਅੱਠ ਅਸ਼ਟਪਦੀਆਂ ਨੇ, ਅੱਠ ਪਦੇ ਨੇ, ਅੱਠ ਪੌੜੀਆਂ ਨੇ। ਅੱਠ ਪੌੜੀਆਂ ਦੇ ਅੰਦਰ ਹੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਉਸ ਪਰਮਾਤਮਾ ਦੀ ਉਸਤਤ, ਪਰਮਾਤਮਾ ਦੇ ਰੂਪ ਰੰਗ, ਜਰਰੇ ਜਰਰੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਰਮਾਤਮਾ ਸਮਾਇਆ ਹੋਇਆ ਹੈ, ਉਹ ਬਿਆਨ ਕੀਤਾ ਹੋਇਆ ਹੈ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕ ਜਿਸ ਹੋਵੈ ਸੋ ਪ੍ਰਸੰਨ। ਤਾਂ ਹੁਣ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਇਨਸਾਨ ਨੂੰ ਸਮਝਾ ਰਹੇ ਨੇ ਕਿ ਜਿਹਦੇ ਨਾਲ ਤੇਰੀ ਪ੍ਰੀਤ ਪਾਉਣ ਲੱਗੇ ਹਾਂ ਅਤੇ ਜਿਹਦੇ ਦਿਲਾਂ ਦੀ ਸਾਂਝ ਤੇਰੇ ਨਾਲ ਪਾਉਣ ਲੱਗੇ ਹਾਂ ਨਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਇਹ ਭਗਤ ਰਵਿਦਾਸ ਜੀਆਂ ਦਾ ਸ਼ਬਦ ਹੈ। ਉਹ ਕਹਿੰਦੇ ਨੇ ਜਦੋਂ ਤੱਕ ਦੁਨੀਆ ਤੋਂ ਟੁੱਟਦੀ ਨਹੀਂ ਹੈ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਜਦੋਂ ਤੱਕ ਅਵਰ ਸੰਗ ਤੋਂ ਤੋੜਾਂਗੇ ਨਹੀਂ, ਉਦੋਂ ਤੱਕ ਰੱਬ ਦੇ ਨਾਲ ਪ੍ਰੀਤ ਬਣੇਗੀ ਨਹੀਂ। ਅਤੇ ਸਤਿਗੁਰੂ ਕਹਿੰਦੇ ਨੇ, ਹਉਮੈ ਨਾਵੈ ਨਾਲ ਵਿਰੋਧੈ, ਦੋਇ ਨਾ ਵਸੈ ਇਕ ਠਾਇ।
ਦੁਨੀਆ ਦੀ ਮੁਹੱਬਤ ਜਿਹੜੀ ਹੈ, ਦੁਨੀਆ ਦਾ ਪਿਆਰ ਜਿਹੜਾ ਹੈ, ਕਈ ਤਰੀਕਿਆਂ ਦਾ ਪਿਆਰ ਹੈ। ਮਾਤਾ ਦਾ ਆਪਣਾ ਪਿਆਰ, ਪਿਓ ਦਾ ਆਪਣਾ ਪਿਆਰ, ਭਰਾਵਾਂ ਦਾ ਆਪਣਾ ਪਿਆਰ, ਆਪੋ ਆਪਣੀ ਥਾਂ ਤੇ ਨੇ। ਸਤਿਗੁਰੂ ਕਹਿੰਦੇ ਨੇ ਰੱਬ ਦਾ ਜਿਹੜਾ ਪਿਆਰ ਹੈ ਨਾ, ਉਹ ਸਾਰੀ ਥਾਵਾਂ ਦੇ ਵਿੱਚ ਹੈ। ਤਾਂ ਉਹ ਤੈਂ ਮਾਨਣਾ, ਕਿਸ ਤਰੀਕੇ ਦੇ ਨਾਲ ਮਾਨਣਾ, ਸਤਿਗੁਰੂ ਉਹ ਦੱਸ ਰਹੇ ਨੇ ਕਿ ਜਿਵੇਂ ਨਾਨਾ ਰੂਪ ਰੱਬ ਦੇ, ਨਾਨਾ ਕਹਿੰਦੇ ਨੇ ਜੀ ਕਈ ਪ੍ਰਕਾਰ ਦੇ, ਨਾਨਾ ਦਾ ਸ਼ਬਦ ਹੈ ਕਿ ਕਈ ਕਿਸਮ ਦੇ, ਕਈ ਪ੍ਰਕਾਰ ਦੇ ਬੇਅੰਤ ਰੱਬ ਦੇ ਰੂਪ ਨੇ। ਨਾਨਾ ਰੂਪ ਨਾਨਾ ਜਾ ਕੇ ਰੰਗ, ਅਤੇ ਰੰਗ ਵੀ ਉਹਦੇ ਅਨੇਕਾਂ ਨੇ ਰੱਬ ਦੇ। ਦੁਨੀਆ ਬਣਾਈ ਹੈ, ਦੁਨੀਆ ਦੇ ਰੂਪ ਵੀ ਰੰਗ ਨੇ ਅਤੇ ਦੁਨੀਆ ਦਾ ਬਣਾਉਣ ਦੀ ਰੱਬ ਦੇ ਰੰਗਾਂ ਦੀ ਬਣਤਰ ਵੀ ਅਨੇਕਾਂ ਤਰੀਕਿਆਂ ਦੇ ਨਾਲ ਬਣਾਈ ਹੈ। ਹੁਣ ਜੇ ਇਹ ਪਾਵਨ ਸ਼ਬਦ ਕਿਸੇ ਮਨੁੱਖ ਨੂੰ ਛੱਡ ਕੇ ਕਿਸੇ ਹੋਰ ਨੂੰ ਸਮਝਾਇਆ ਜਾਵੇ ਤਾਂ ਮੁਸ਼ਕਲ ਹੈ ਕਿ ਕਿਸੇ ਦੀ ਸਮਝ ਦੇ ਵਿੱਚ ਪਵੇਗਾ। ਹੁਣ ਜਿਤਨੀ ਬਾਣੀ ਸਤਿਗੁਰਾਂ ਦੀ ਹੈ, ਜਿਤਨੇ ਵੀ ਗ੍ਰੰਥ ਨੇ ਹਿੰਦੂ ਧਰਮ ਦਾ, ਇਸਲਾਮ ਧਰਮ ਦਾ, ਭਾਵੇਂ ਕੋਈ ਵੀ ਗ੍ਰੰਥ ਹੈ, ਸਾਰੇ ਮਨੁੱਖ ਨੂੰ ਸੰਬੋਧਨ ਨੇ, ਇਹਦੇ ਮਨ ਨੂੰ ਸੰਬੋਧਨ ਨੇ। ਹੁਣ ਸਤਿਗੁਰੂ ਜ਼ਿਕਰ ਕਰਦੇ ਨੇ ਕਈ ਪ੍ਰਕਾਰ ਦੇ ਰੱਬ ਨੇ ਇਹ ਦੁਨੀਆ ਬਣਾਈ ਹੈ ਅਤੇ ਕਈ ਪ੍ਰਕਾਰ ਦੇ ਉਹਨਾਂ ਦੇ ਰੂਪ ਰੰਗ ਨੇ। ਨਾਨਾ ਪੇਖ ਕਰੈ ਇੱਕ ਰੰਗ। ਨਾਨਾ ਭੇਖ ਕਰਕੇ, ਮਾਨੋ ਨਾਨਾ ਪਹਿਰਾਵੇ ਕਰਕੇ, ਕਿਤਨੇ ਪਹਿਰਾਵੇ ਨੇ, ਕੋਈ ਇੱਥੇ ਬੈਰਾਗੀ ਸਾਧੂ ਹੈ, ਕੋਈ ਭਗਵਾਂ ਸਾਧੂ ਹੈ, ਕੋਈ ਕਿੱਦਾਂ, ਕੋਈ ਕਿੱਦਾਂ, ਸਾਰਿਆਂ ਦਾ ਰੂਪ ਰੰਗ ਆਪੋ ਆਪਣਾ ਅਤੇ ਇੱਕੋ ਰੰਗ ਬਣਦਾ ਫਿਰ ਉਹਨਾਂ ਦਾ। ਜਿਸ ਤਰ੍ਹਾਂ ਕੋਈ ਰਾਮ ਕਹਿ ਲੇ, ਕੋਈ ਅੱਲਾ ਕਹਿ ਲੇ, ਕੋਈ ਵਾਹਿਗੁਰੂ, ਕੋਈ ਸਾਈਂ ਗੁਸਾਈਂ, ਜੋ ਮਰਜ਼ੀ ਰੱਬ ਦਾ ਨਾਂ ਲੈ ਲੇ, ਪਰ ਹੈ ਇੱਕੋ ਹੀ ਹੈ। ਜਿਸ ਤਰ੍ਹਾਂ ਸਾਡੇ ਧਰਮ ਦੇ ਮੁਤਾਬਕ ਜੇ ਅਸੀਂ ਚੱਲੀਏ, ਕੋਈ ਅਖੰਡ ਕੀਰਤਨੀ ਆ, ਕੋਈ ਕਿੱਦਾਂ, ਕੋਈ ਕਿੱਦਾਂ, ਮਤਲਬ ਧਰਮਾਂ ਦੀ ਕੋਈ ਵੰਡੀਆਂ ਪੈ ਗਈਆਂ ਨੇ। ਆਹ ਟਕਸਾਲੀ ਹੈ ਜੀ, ਆਹ ਮਿਸ਼ਨਰੀਆ ਹੈ, ਇਹ ਨੀਲਧਾਰੀਆ ਹੈ, ਇਹ ਸਾਰੇ ਵਖਰੇਵੇਂ, ਨਾਨਕਸਰੀਆ ਹੈ, ਵਖਰੇਵੇਂ ਪੈ ਗਏ ਨੇ। ਪਰ ਜਿੱਥੇ ਤੱਕ ਹੈ, ਮਤਲਬ ਰੱਬ ਦੀ ਸਿਫਤ ਹੋ ਰਹੀ ਹੈ, ਸਤਿਕਾਰਯੋਗ ਨੇ, ਉਹਨਾਂ ਨੂੰ ਚੰਗਾ ਲੱਗਦਾ ਜਿਵੇਂ ਰੱਬ ਦਾ ਨਾਂ ਲੈ ਰਹੇ ਨੇ, ਸਾਰੇ ਸਤਿਕਾਰਯੋਗ ਨੇ। ਸਤਿਗੁਰੂ ਇਹਨੂੰ ਕਹਿੰਦੇ ਨੇ ਨਾਨਾ ਭੇਖ, ਭੇਖ ਅਨੇਕਾਂ ਨੇ ਰੱਬ ਦੇ, ਮਤਲਬ ਤਰੀਕੇ ਅਨੇਕਾਂ ਨੇ ਅਤੇ ਰੱਬ ਦਾ ਰੰਗ ਇੱਕੋ ਹੀ ਹੈ। ਪ੍ਰੇਮ ਦੇ ਵਿੱਚ ਗਾਇਆ ਹੋਇਆ ਸਤਿਗੁਰੂ ਕਹਿੰਦੇ ਨੇ ਭਾਵੇਂ ਕਿਸੇ ਵੀ ਤੂੰ ਰੰਗ ਦੇ ਵਿੱਚ ਹੈ, ਅਮੀਰ ਹੈ, ਗਰੀਬ ਹੈ, ਊਚ ਨੀਚ, ਜਿੱਥੇ ਵੀ ਤੂੰ ਗਾ ਰਿਹਾ ਰੱਬ ਦਾ ਨਾਂ, ਸਤਿਗੁਰਾਂ ਨੂੰ ਤੇਰਾ ਉਹ ਰੰਗ, ਤੇਰਾ ਉਹ ਪ੍ਰੇਮ ਪ੍ਰਵਾਨ ਹੈ।
ਹਿਸਾਬ ਦੇਖ ਕੇ ਅਤੇ ਥਾਂ ਟਿਕਾਣਾ ਵੇਖ ਕੇ ਰੱਬ ਨੇ ਨਹੀਂ ਵੇਖਣਾ ਕਿ ਤੂੰ ਕਿਹੜੇ ਟਿਕਾਣੇ 'ਤੇ ਹੈ, ਕਿਹੜੀ ਥਾਂ 'ਤੇ ਹੈ, ਤੇਰੀ ਪੋਜੀਸ਼ਨ ਕੀ ਹੈ ਦੁਨੀਆ ਦੇ ਵਿੱਚ। ਰੱਬ ਨੇ ਸਿਰਫ ਤੇਰਾ ਹਿਰਦਾ ਵੇਖਣਾ ਕਿ ਕਿਹੜੇ ਹਿਰਦੇ ਦੇ ਨਾਲ ਰੱਬ ਦਾ ਨਾਂ ਧਿਆ ਰਹੇ ਆ ਨਾ। ਅਤੇ ਨਾਨਾ ਬਿਧ ਕੀਨੋ ਵਿਸਥਾਰ। ਰੱਬ ਦੀ ਜਿਹੜੀ ਵਿਧੀਆਂ ਨੇ ਦੁਨੀਆ ਨੂੰ ਬਣਾਉਣ ਦੀਆਂ, ਅਨੇਕਾਂ ਵਿਸਤਾਰ ਕੀਤਾ ਹੋਇਆ ਰੱਬ ਨੇ, ਅਨੇਕਾਂ ਵਿਧੀਆਂ ਦੇ ਨਾਲ ਕੀਤਾ ਹੋਇਆ। ਅਤੇ ਉਹਨਾਂ ਵਿਧੀਆਂ ਨੂੰ ਜਾਣਨਾ ਸੰਗਤ ਜੀ ਇਨਸਾਨ ਦੇ ਲਈ ਬੜਾ ਮੁਸ਼ਕਲ ਹੈ। ਬਸ ਉਹਨਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਬਸ ਇਨਸਾਨ ਦੀ ਗਿਣਤੀ ਵੀ ਕਰੇ ਨਾ, ਗਿਣਤੀ ਤੋਂ ਵੀ ਬਾਹਰ ਹੈ। ਜੋ ਆਪਣੇ ਹਿਸਾਬ ਦੇ ਨਾਲ ਇਹ ਸੋਚੇ, ਮਤਲਬ ਜਿੱਥੇ ਤੱਕ ਜਿਨ੍ਹਾਂ ਨੇ ਦੁਨੀਆ ਨੂੰ ਖੋਜਣ ਚੱਲੇ ਨੇ, ਕਈ ਸੀ ਜਿਹੜੇ ਪਹਾੜ ਦੀ ਕੰਧਰਾਂ 'ਤੇ ਜਾ ਕੇ ਬਹਿ ਗਏ, ਰੱਬ ਨੂੰ ਖੋਜਦੇ ਪਏ ਨੇ। ਕਈ ਜਿਹੜੇ ਨੇ ਪਤਾਲ ਦੇ ਵਿੱਚ, ਪਾਣੀ ਦੇ ਵਿੱਚ ਵਹਿਣ ਵਾਲੇ ਵੀ ਬੜੇ ਹੋਏ ਨੇ, ਜਿਹੜੇ ਜਲ ਧਾਰੇ ਕਰਦੇ ਹੁੰਦੇ ਸੀ। ਕਈਆਂ ਨੇ ਅੱਗ ਨੂੰ ਬੜਾ ਮਾਣਿਆ, ਧੂਣੀਆਂ ਲਾ ਕੇ ਬਹਿ ਗਏ ਨੇ। ਹੁਣ ਇਹ ਰੱਬ ਦੀਆਂ ਕਿਸਮਾਂ ਨੇ, ਰੱਬ ਨੇ ਅਨੇਕਾਂ ਤਰ੍ਹਾਂ ਦੀਆਂ ਭਾਈ ਕਿਸਮਾਂ ਬਣਾਈਆਂ ਨੇ। ਸਿਰਫ ਇਨਸਾਨ ਦੀ ਸਮਝ ਆ ਰਹੀ ਹੈ, ਬਾਕੀ ਪਾਣੀ ਦੇ ਵਿੱਚ ਰਹਿਣ ਵਾਲਿਆਂ ਦਾ ਇਹਨੂੰ ਕੋਈ ਪਤਾ ਨਹੀਂ, ਕੀੜੇ ਮਕੌੜੇ ਜੀਵ ਪਾਣੀ ਦੇ ਵਿੱਚ ਰਹਿੰਦੇ ਨੇ, ਕੋਈ ਪਤਾ ਨਹੀਂ। ਆਕਾਸ਼ ਦੇ ਵਿੱਚ ਕਿਤਨੇ ਨੇ, ਸਤਿਗੁਰੂ ਕਹਿੰਦੇ ਇਹਨੂੰ ਕੋਈ ਪਤਾ ਨਹੀਂ ਹੈ। ਸਿਰਫ ਇਹਦੇ ਬਾਰੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੱਸ ਰਹੇ ਨੇ ਕਿ ਇਕੱਲਾ ਤੂੰ ਨਾ ਸਮਝੀ ਕਿ ਮੈਂ ਇਨਸਾਨ ਇੱਦਾਂ ਦਾ, ਰੱਬ ਨੇ ਬੜੇ ਬਣਾਏ ਨੇ, ਬੜੇ ਤਰੀਕਿਆਂ ਦੇ ਨਾਲ ਰੱਬ ਨੂੰ ਜਪਿਆ ਜਾ ਰਿਹਾ। ਪ੍ਰਭ ਅਵਿਨਾਸੀ ਏਕੰਕਾਰ। ਅਤੇ ਅਖੀਰ ਦੇ ਵਿੱਚ ਸਿਰਫ ਇੱਕੋ ਹੀ ਹੈ ਕਿ ਪਰਮਾਤਮਾ ਜੀ ਇੱਕ ਨੇ, ਏਕੰਕਾਰ ਨੇ, ਪਸਾਰਾ ਉਹਨਾਂ ਦਾ ਹੈ, ਉਹਨਾਂ ਦੀ ਰਜ਼ਾ ਦੇ ਵਿੱਚ ਚੱਲ ਕੇ ਆਨੰਦ ਹੈ, ਉਹਨਾਂ ਦੀ ਰਜ਼ਾ ਦੇ ਵਿੱਚ ਚੱਲ ਕੇ ਹੀ ਖੁਸ਼ੀ ਹੈ। ਅਤੇ ਜਿਨ੍ਹਾਂ ਨੇ ਲਿਆ ਆਨੰਦ ਖੁਸ਼ੀਆਂ, ਉਹਦੀ ਰਜ਼ਾ ਦੇ ਵਿੱਚ ਚੱਲ ਕੇ ਲਿਆ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਨਾਨਾ ਚਲਤ ਕਰੇ ਕਿਨ ਮਾਹੇ। ਹੁਣ ਜਦੋਂ ਰੱਬ ਨੇ ਚਲਤ ਕਰਨਾ ਹੈ, ਮਤਲਬ ਇਹ ਕੌਤਕ ਤਮਾਸ਼ਾ ਜਿਹੜਾ ਰੱਬ ਦਾ ਆਪਣੇ ਹਿਸਾਬ ਦੇ ਨਾਲ ਹੈ, ਕਦੋਂ ਪਰਲੋ ਆ ਜੇ ਕੋਈ ਪਤਾ ਨਹੀਂ, ਕਦੋਂ ਇਹਦੀ ਜਿਹੜੀ ਰੱਬ ਨੇ ਨਾਸ ਕਰਨਾ, ਉਤਪਤੀ ਕਰਨੀ ਹੈ, ਕੋਈ ਪਤਾ ਨਹੀਂ, ਉਹ ਰੱਬ ਦੀ ਆਪਣੀ ਮਰਜ਼ੀ ਹੈ। ਤਾਂ ਇਹਦੇ ਕਰਕੇ ਹੁਣ ਜੇ ਉਹਦੀ ਆਪਣੀ ਮਰਜ਼ੀ ਹੈ ਤਾਂ ਰੱਬ ਨੂੰ ਜਿਤਨਾ ਯਾਦ ਕੀਤਾ ਜਾਵੇ, ਸ਼ੁਕਰਾਨਾ ਕੀਤਾ ਜਾਵੇ ਰੱਬ ਦਾ, ਉਤਨੀ ਘੱਟ ਹੈ। ਇਹ ਨਾ ਸਮਝੇ ਕਿ ਜਿਹੜਾ ਨਾਸ ਕਰ ਦਿੱਤਾ ਪਰਮਾਤਮਾ ਤੋਂ ਬਾਹਰ ਸੀ, ਉਤਪਤੀ ਹੋ ਰਹੀ ਹੈ, ਪਰਮਾਤਮਾ ਦੇ ਅਨੁਸਾਰ ਹੈ। ਸਤਿਗੁਰੂ ਕਹਿੰਦੇ ਨੇ ਪੂਰ ਰਹਿਓ ਪੂਰਨ ਸਭ ਠਾਈ, ਪਰਮਾਤਮਾ ਜੀ ਹਰ ਇੱਕ ਥਾਂ 'ਤੇ ਬਿਰਾਜਮਾਨ ਹੈ।
ਜਿੱਥੇ ਤੱਕ ਤੇਰੀ ਸੋਚ ਵੀ ਨਹੀਂ ਹੈ, ਪਰਮਾਤਮਾ ਉੱਥੇ ਤੱਕ ਵੀ ਹੈ, ਕਿਉਂਕਿ ਤੇਰੀ ਸੋਚ ਸੀਮਾ ਦੇ ਵਿੱਚ ਹੈ, ਪਰਮਾਤਮਾ ਦੀ ਬਣਾਈ ਹੋਈ ਕੁਦਰਤ ਅਸੀਮ ਹੈ। ਉਸੇ ਨੂੰ ਪਤਾ ਹੈ ਕਿ ਮੇਰੇ ਬਣਾਈ ਹੋਈ ਬਣਤਰ ਕਿੱਥੇ ਕੁ ਤੱਕ ਹੈ, ਉਹਦੇ ਪਸਾਰੇ ਦਾ ਉਸੇ ਨੂੰ ਨਹੀਂ ਪਤਾ ਹੈ। ਨਾਨਾ ਵਿਧ ਕਰ ਬਣਤ ਬਣਾਈ, ਜੱਗ ਦੀ ਰਚਨਾ ਅਨੇਕਾਂ ਵਿਧੀਆਂ ਦੇ ਨਾਲ ਹੈ, ਆਪਣੀ ਕੀਮਤ ਤੇ ਆਪੇ ਪਾਈ। ਕਿਉਂਕਿ ਜੇ ਕੀਮਤ ਪਾਉਣ ਚੱਲੀਏ, ਮਤਲਬ ਜਾਣਨ ਚੱਲੀਏ ਨਾ, ਇਨਸਾਨ ਨਹੀਂ ਜਾਣ ਸਕੇਗਾ। ਕੁਝ ਕੁ ਇਹਦਾ ਗਿਆਨ ਹੈ, ਦੁਨੀਆ ਦਾ ਦਾਇਰਾ ਹੈ ਕਿ ਇੱਥੇ ਤੱਕ ਤੈਨੂੰ ਸਮਝ ਆ ਗਈ, ਇੱਥੇ ਕੁ ਤੱਕ ਇਹਨੂੰ ਪਤਾ ਲੱਗ ਗਿਆ, ਪਰ ਜਿਹੜੀ ਰੱਬ ਨੇ ਕਾਇਨਾਤ ਬਣਾਈ ਹੈ, ਰੱਬ ਨੇ ਇਹ ਕੁਦਰਤ ਬਣਾਈ ਹੈ, ਤਾਂ ਉਹ ਕੁਦਰਤ ਇਹਦੇ ਕੰਟਰੋਲ ਦੇ ਵਿੱਚ ਨਹੀਂ ਹੋ ਸਕਦੀ। ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ। ਭਉ ਮਤਲਬ ਭਉ ਦੇ ਵਿੱਚ ਰਹਿਣਾ ਹੀ ਸੁਖ ਸਾਰ ਹੈ। ਇਹ ਰੱਬ ਨੇ ਕੁਦਰਤ ਬਣਾਈ, ਇਹਨੂੰ ਜਾਣਨਾ ਬੜਾ ਮੁਸ਼ਕਲ ਹੈ। ਅਤੇ ਜਿਹੜਾ ਰੱਬ ਦੀ ਕੁਦਰਤ ਹੈ, ਸ਼ੇਰ ਨੇ ਜਿਹੜਾ ਹੈ ਉਹ ਜਦੋਂ ਵੀ ਉਹਨੇ ਸ਼ਿਕਾਰ ਕਰਨਾ ਹੈ, ਕਿਸੇ ਵੀ ਜਾਨਵਰ ਨੂੰ ਵੇਖਣਾ ਹੈ, ਤਾਂ ਉਹਨੇ ਝਪੱਟ ਮਾਰਨੀ ਹੈ। ਪਰ ਕੁਦਰਤ ਇੱਦਾਂ ਦੀ ਬਣੀ ਹੈ, ਰੱਬ ਨੂੰ ਜਿਨ੍ਹਾਂ ਨੇ ਜਪ ਲਿਆ ਸੀ, ਉਹ ਸ਼ੇਰ ਤੋਂ ਵੀ ਬੱਕਰੀਆਂ ਚਰਵਾਈਆਂ ਨੇ। ਹਾਲਾਂਕਿ ਬੱਕਰੀ ਦਾ ਸ਼ੇਰ ਦਾ ਕੋਈ, ਸ਼ੇਰ ਨੇ ਤਾਂ ਬੱਕਰੀ ਨੂੰ ਖਾਣਾ ਹੀ ਖਾਣਾ ਹੈ, ਉਹਨੇ ਭੋਜਨ ਬਣਾਉਣਾ ਆਪਣਾ। ਪਰ ਜਦੋਂ ਗੱਲ ਹੁੰਦੀ ਹੈ ਰੱਬ ਦੇ ਪਿਆਰਿਆਂ ਦੀ, ਜਿਨ੍ਹਾਂ ਨੇ ਰੱਬ ਦੇ ਨਾਲ ਲਿਵ ਲਾ ਲਈ ਹੈ, ਉਹਨਾਂ ਜਾਨਵਰਾਂ ਦੇ ਵਿੱਚ ਵੀ ਇਤਨਾ ਪਿਆਰ, ਇਤਨੀ ਰੰਗਤ ਭਰੀ ਜਾਂਦੀ ਹੈ ਜਿਹੜਾ ਰੱਬ ਦਾ ਨਾਮ ਜਪਦਾ ਹੈ। ਹੁਣ ਇੱਦਾਂ ਦੀ ਮਿਸਾਲ ਕਿਤੇ ਵੀ ਨਹੀਂ ਜਿਹੜਾ ਸ਼ੇਰ ਅਤੇ ਬੱਕਰੀਆਂ ਦੀ ਮਿਸਾਲ ਹੈ। ਉਡੀਕ ਰੱਬ ਦੀ ਹੈ, ਕਦੋਂ ਰਹਿਮਤ ਕਰੋਗੇ ਦਾਤਾ ਜੀ। ਅਤੇ ਉਹ ਰਹਿਮਤ ਜਦੋਂ ਉਹ ਕੋਲ ਉੱਠਦੇ ਨੇ, ਕੋਲ ਬਹਿੰਦੇ ਨੇ ਉਹਨਾਂ ਦੇ, ਰੱਬ ਦੇ ਪਿਆਰੇ ਦੇ ਕੋਲ, ਤਾਂ ਉਹ ਰੰਗਤ ਉਹਨਾਂ ਦੇ ਵਿੱਚ ਵੀ ਭਰੀ ਗਈ। ਇੱਦਾਂ ਦੀ ਬਾਣੀ ਦੇ ਵਿੱਚ, ਇੱਦਾਂ ਦੀ ਮਤਲਬ ਰੱਬ ਦੇ ਨਾਂ ਦੇ ਵਿੱਚ ਰੰਗਤ ਹੈ। ਜਾਨਵਰਾਂ ਦੇ ਵਿੱਚ, ਪੰਛੀਆਂ ਦੇ ਵਿੱਚ ਉਹ ਪਿਆਰ ਮੁਹੱਬਤ ਭਰੀ ਜਾ ਸਕਦੀ ਹੈ। ਤਾਂ ਜੇ ਇਨਸਾਨ ਉਸ ਹੱਦ ਤੱਕ, ਮਤਲਬ ਉਸ ਅਵਸਥਾ ਤੱਕ ਪਹੁੰਚ ਜਾਵੇ, ਤਾਂ ਹੀ ਸਤਿਗੁਰੂ ਕਹਿੰਦੇ ਨੇ, ਸਭ ਘਟ ਤਿਸ ਕੇ, ਸਭ ਤਿਸ ਕੇ ਠਾਉ। ਹੁਣ ਸਾਰੇ ਘਟ ਕਹਿੰਦੇ ਨੇ ਹਿਰਦੇ। ਸਾਡਾ ਹਿਰਦਾ, ਕੀੜੀ ਦਾ ਹਿਰਦਾ ਅਤੇ ਹਾਥੀ ਦਾ ਹਿਰਦਾ ਇੱਕੋ ਹੀ ਹੈ। ਹਾਂ, ਉਹਦੀ ਜੂਨੀ ਵੱਖਰੀ ਹੋ ਸਕਦੀ ਹੈ, ਉਹਦਾ ਖਾਣਾ ਵੱਖਰਾ ਹੋ ਸਕਦਾ, ਰਹਿਣ ਸਹਿਣ ਵੱਖਰਾ ਹੋ ਸਕਦਾ, ਪਰ ਸਤਿਗੁਰੂ ਕਹਿੰਦੇ ਨੇ ਭਾਵੇਂ ਸ਼ੇਰ ਹੈ, ਭਾਵੇਂ ਬੱਕਰੀ ਹੈ, ਭਾਵੇਂ ਆਕਾਸ਼ ਦੇ ਵਿੱਚ ਪੰਛੀ ਉਡਾਰੀ ਮਾਰਦਾ, ਭਾਵੇਂ ਪਤਾਲ ਦੇ ਵਿੱਚ ਰਹਿਣ ਵਾਲਾ ਜੀਵ ਹੈ, ਸਾਰਿਆਂ ਦਾ ਜ਼ਿਕਰ ਕਰਦੇ ਨੇ। ਸਾਰੇ ਜਿਹੜੇ ਨੇ ਸਭ ਘਟ ਤਿਸ ਕੇ, ਸਾਰੇ ਸਰੀਰਾਂ ਦੇ ਅੰਦਰ ਪਰਮਾਤਮਾ ਜੀ ਨੇ।
ਅਤੇ ਜਦੋਂ ਪਰਮਾਤਮਾ ਦਾ ਪਿਆਰ ਪ੍ਰਬਲ ਹੁੰਦਾ ਹੈ, ਜਦੋਂ ਪਰਮਾਤਮਾ ਦਾ ਪਿਆਰ ਸਾਡਾ ਅੰਦਰ ਚਿੰਗਾਰੀ ਲੱਗਦੀ ਹੈ, ਲਾਜ਼ਮੀ ਹੈ ਕਿ ਸਾਡੇ ਅੰਦਰ ਜਗੀ ਹੈ, ਤਾਂ ਉਹ ਪਿਆਰ ਦੂਜੇ ਤੱਕ ਪਹੁੰਚਦਾ ਹੈ। ਸਾਡੀ ਨਫ਼ਰਤ ਨੇ ਅੱਜ ਦੁਨੀਆ ਦਾ ਤਹਿਸ ਨਹਿਸ ਕਰ ਦਿੱਤੀ ਹੈ। ਸਾਡੇ ਸਵਾਦ ਨੇ, ਸਾਡੇ ਚਸਕੇ ਨੇ। ਇਹ ਸਾਡਾ ਚਸਕੀ ਹੈ ਨਾ, ਸਾਡੀ ਅੰਦਰ ਦੀ ਨਫ਼ਰਤ ਨੇ ਕਿੱਥੇ ਤੱਕ ਮੰਨ ਲਓ ਸਾਨੂੰ ਅੱਜ ਇਕੱਲੇ ਹਾਂ। ਦੁੱਖ ਤੋਂ ਅਸੀਂ, ਸੁੱਖ ਤੋਂ ਅਸੀਂ, ਹਰ ਇੱਕ ਚੀਜ਼ ਤੋਂ। ਕਈਆਂ ਦੇ ਕੋਲ ਤਾਂ ਦੁੱਖ ਵੀ ਨਹੀਂ ਹੁੰਦਾ, ਇਤਨੇ ਸੁੱਖ ਨੇ। ਦੁੱਖ ਆਵੇਗਾ ਕਿਉਂ? ਕਿਉਂ ਦੁੱਖ ਮੰਗਦੇ ਹੈ? ਕਿਉਂਕਿ ਜਦੋਂ ਸਰੀਰ ਕਰਕੇ, ਬੋਲਾਂ ਕਰਕੇ ਵੰਡੀਆਂ ਪੈਂਦੀਆਂ ਨੇ, ਤਾਂ ਫਿਰ ਦੁੱਖਾਂ ਦੇ ਵਿੱਚ ਇਨਸਾਨ ਇਕੱਠਾ ਹੁੰਦਾ। ਮੁਸ਼ਕਲ ਹੈ ਫਿਰ ਤਾਂ ਕਿ ਇਨਸਾਨ ਭਰਾ ਭਰਾ ਦੇ ਨਾਲ ਸਾਰੀ ਜ਼ਿੰਦਗੀ ਨਹੀਂ ਬੋਲਦਾ। ਜਦੋਂ ਦੁੱਖ ਪੈਂਦਾ ਕਿ ਦੁੱਖ ਹੀ ਫਿਰ ਉਹ ਭਾਗਾਂ ਵਾਲਾ ਹੋ ਜਾਂਦਾ ਕਿ ਆਪਣਿਆਂ ਦਾ ਮਿਲਾਪ ਤਾਂ ਹੋਇਆ। ਕਈ ਸੁੱਖ ਮੰਗਦੇ ਤਰਸ ਗਏ ਨੇ ਅਤੇ ਕਈ ਦੁੱਖ ਮੰਗਦੇ ਤਰਸ ਰਹੇ ਨੇ। ਕੇਤਿਆਂ ਦੂਖ ਭੂਖ ਸਦ ਮਾਰ, ਏ ਪੇ ਦਾਤ ਤੇਰੀ ਦਾਤਾ। ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਕਹਿੰਦੇ ਹੋ ਕਿ ਤੁਹਾਡੀ ਦਾਤ ਹੈ, ਸਾਨੂੰ ਇਹ ਦਾਤ ਚਾਹੀਦੀ ਹੈ, ਦੁੱਖ ਦੀ ਦਾਤ, ਕਿ ਕੋਈ ਤਾਂ ਨੇੜੇ ਹੋਵੇਗਾ, ਕੋਈ ਤਾਂ ਸਾਡੀ ਗੁਰਬਤ ਨੂੰ ਜਾਣੇਗਾ, ਕੋਈ ਤਾਂ ਸਾਡੀ ਜਿਹੜੀ ਇਹ ਮੁਫਲਸੀ ਹੈ ਸਾਡੇ ਪੱਲੇ ਪਈ, ਕੋਈ ਤਾਂ ਜਾਣੇਗਾ ਕਿਵੇਂ ਇਹਨਾਂ ਦਾ ਗੁਜ਼ਾਰਾ ਹੁੰਦਾ, ਆਰਥਿਕ ਪੱਖੋਂ ਕਮਜ਼ੋਰ ਨੇ, ਕੋਈ ਤਾਂ ਸਾਡਾ ਸਹਾਰਾ ਬਣੇਗਾ। ਦੁੱਖ ਕਰਕੇ, ਭੁੱਖ ਕਰਕੇ ਉਡੀਕ ਹੈ ਨਾ ਹਰ ਇੱਕ ਨੂੰ, ਤਾਂ ਉਹ ਦੁੱਖ ਨੂੰ ਵੀ ਦਾਤ ਬਣਾ ਲੈਂਦੇ ਨੇ ਕਿ ਸਤਿਗੁਰੂ ਤੁਹਾਡੀ ਦਾਤ, ਕਿਸੇ ਨੇ ਹੈਲਪ ਕੀਤੀ ਤਾਂ ਰੱਬ ਦਾ ਸ਼ੁਕਰਾਨਾ ਹੀ ਹੈ। ਤਾਂ ਜ਼ਿੰਦਗੀ ਦੇ ਨਿਯਮ ਨੇ। ਤਾਂ ਸਤਿਗੁਰੂ ਕਹਿੰਦੇ ਨੇ ਰੱਬ ਦਾ ਨਿਯਮ ਇਹ ਹੈ ਕਿ ਰੱਬ ਨੇ ਸਾਰੇ ਘਟਾਂ ਦੇ ਅੰਦਰ, ਸਾਰੇ ਹਿਰਦਿਆਂ ਦੇ ਅੰਦਰ ਆਪਣਾ ਨਿਵਾਸ ਕੀਤਾ। ਸਭ ਘਟ ਤਿਸ ਕੇ ਠਾਉ। ਹੁਣ ਇਹ ਤਾਂ ਰੱਬ ਦਾ ਬਿਰਦ ਹੋ ਗਿਆ, ਰੱਬ ਦੀ ਆਪਣੀ ਮਰਜ਼ੀ ਹੈ। ਦੁਨੀਆ ਬਣਾਈ, ਪੂਰੀ ਕਾਇਨਾਤ ਬਣਾਈ, 84 ਲੱਖ ਜੂਨ ਬਣਾਈ, ਉਹਨਾਂ ਦੇ ਵਿੱਚ ਆਪ ਵਾਸ ਕਰਦਾ। ਹੁਣ ਅਸੀਂ ਕੀ ਕਰ ਸਕਦੇ ਹਾਂ ਇਹਦੇ ਵਿੱਚ? ਸਭ ਘਟ ਤਿਸ ਕੇ ਠਾਉ। ਸਤਿਗੁਰੂ ਕਹਿੰਦੇ ਜਿਵੇਂ ਰੱਬ ਸਾਰਿਆਂ ਦੇ ਦਿਲਾਂ ਦੀ ਜਾਣਦਾ ਨਾ, ਇਹ ਕਲਾ ਤੇਰੇ ਕੋਲ ਆ ਸਕਦੀ ਹੈ। ਤੇਰੇ ਦੇ, ਕੀੜੀ ਦੇ, ਹਾਥੀ ਦੇ ਅਤੇ ਪਾਣੀ ਪਤਾਲ ਪੰਛੀਆਂ ਦੇ, ਤਾਂ ਉਹ ਸਾਰਿਆਂ ਦੇ ਤੂੰ ਜਾਣ ਸਕਦਾ। ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨ। ਇਹੀ ਬ੍ਰਹਮ ਗਿਆਨ ਹੁੰਦਾ ਸਾਰਿਆਂ ਨੂੰ ਜਾਣਨਾ। ਤਾਂ ਹੁਣ ਬ੍ਰਹਮ ਗਿਆਨ ਸਭ ਘਟ ਤਿਸ ਕੇ ਠਾਉ, ਤੇਰੇ ਹਿਰਦੇ ਦੇ ਵਿੱਚ ਆ ਸਕਦਾ। ਜਪ ਜਪ ਕਿਵੇਂ ਆ ਸਕਦਾ? ਸਤਿਗੁਰੂ ਕਹਿੰਦੇ ਨੇ ਜਪ ਜਪ ਜੀਵੈ ਨਾਨਕ ਹਰਿ ਨਾਉ। ਜਦੋਂ ਰੱਬ ਦਾ ਨਾਮ ਜਪੇਗਾ, ਰੱਬ ਦੀ ਬੰਦਗੀ ਕਰੇਗਾ, ਜਿਵੇਂ ਉਹਨੂੰ ਭੁੱਖ ਲੱਗਦੀ ਹੈ ਭੋਜਨ ਦੀ, ਤਾਂ ਉਹਨੂੰ ਰੱਬ ਦੇ ਨਾਂ ਦੀ ਭੁੱਖ ਲੱਗਦੀ ਹੈ।
ਜਦੋਂ ਪ੍ਰਸ਼ਾਦਾ ਲੰਗਰ ਨਹੀਂ ਛਕਦਾ, ਭੋਜਨ ਨਹੀਂ ਛਕਦਾ, ਤਾਂ ਉਹਨੂੰ ਥਕਾਵਟ ਮਹਿਸੂਸ ਹੋਵੇਗੀ ਅਤੇ ਉਹਨੂੰ ਹਰ ਇੱਕ ਚੀਜ਼, ਮੰਨ ਲਓ ਭੁੱਖ ਤੋਂ ਬਿਨਾਂ ਤਾਂ ਕੁਝ ਨਹੀਂ ਚੰਗਾ ਲੱਗਦਾ। ਤਾਂ ਇੱਦਾਂ ਭੋਜਨ ਦੀ ਤਰ੍ਹਾਂ ਰੱਬ ਦਾ ਨਾਮ ਬਣਦਾ ਹੈ। ਤਾਂ ਹੀ ਸਤਿਗੁਰੂ ਕਹਿੰਦੇ ਨੇ, ਜਬ ਜਬ ਜੀਵੈ ਨਾਨਕ ਹਰਿ ਨਾਉ। ਜਿਵੇਂ ਜਿਉਂਦਾ, ਜਿਉਣ ਦੇ ਲਈ ਭੋਜਨ ਜ਼ਰੂਰੀ ਹੈ, ਤਾਂ ਉਹਦੇ ਲਈ ਫਿਰ ਬੰਦਗੀ, ਰੱਬ ਦਾ ਸਿਮਰਨ ਵੀ ਜ਼ਰੂਰੀ ਹੈ। ਸਤਿਗੁਰੂ ਕਹਿੰਦੇ ਨੇ, ਤੂੰ ਰੱਬ ਦਾ ਸਿਮਰਨ ਆਪਣੇ ਲਈ ਕਰਨਾ। ਰੱਬ ਨੇ ਕਿਤਨੀ ਵੱਡੀ ਤੈਨੂੰ ਦਾਤ ਦਿੱਤੀ ਹੈ ਕਿ ਤੂੰ ਸਾਰਿਆਂ ਦੇ ਘਟ ਘਟ ਕੇ ਹਰ ਇੱਕ ਦੇ ਦਿਲ ਦੀ ਜਾਣਦਾ ਹੈ। ਅੱਜ ਤੈਨੂੰ ਆਪਣਾ ਨਹੀਂ ਪਤਾ, ਸਤਿਗੁਰੂ ਕਹਿੰਦੇ ਫਿਰ ਸਾਰਿਆਂ ਦੀ ਜਾਣੇਗਾ। ਤਾਂ ਜਦੋਂ ਰੱਬ ਦੇ ਨਾਲ ਤੇਰੀ ਮੁਹੱਬਤ ਪੈ ਗਈ, ਰੱਬ ਦੇ ਨਾਲ ਤੇਰਾ ਪਿਆਰ ਪੈ ਗਿਆ। ਹੁਣ ਰੱਬ ਦੇ ਨਾਲ ਪਿਆਰ ਕਿਵੇਂ ਪੈਂਦਾ ਸੰਗਤ? ਜੇ ਕੁਦਰਤ ਹੈ ਨਾ, ਕੁਦਰਤ ਦੇ ਅਨੁਕੂਲ ਅਸੀਂ ਨੇ ਚੱਲਣਾ, ਕੁਦਰਤ ਦੇ ਅਨੁਸਾਰ ਚੱਲਣਾ ਅਸੀਂ। ਅਤੇ ਸਤਿਗੁਰੂ ਕਹਿੰਦੇ ਨੇ ਇਹ ਜਿਹੜਾ ਸਭ ਤੋਂ ਵੱਡੀ ਰੱਬ ਦੀ ਅਜਾਮਤ ਵਰਤਦੀ ਹੈ ਜੀ, ਜੀ ਦਇਆ ਪ੍ਰਵਾਨ। ਹੁਣ ਅਸੀਂ ਨੇ ਜੀ ਹੈ, ਜਾਨਵਰ ਹੈ, ਪੰਛੀ ਹੈ, ਕੋਈ ਕੀੜਾ ਮਕੌੜਾ ਹੈ, ਕੁਝ ਵੀ ਹੈ, ਤਾਂ ਉਹ 'ਤੇ ਦਇਆ ਕਰਨੀ ਹੈ। ਸਭ ਤੋਂ ਪਹਿਲਾਂ ਰੱਬ ਦੇ ਦਰ 'ਤੇ ਪ੍ਰਵਾਨ ਹੁੰਦੀ ਹੈ ਜੀ ਦਇਆ ਪ੍ਰਵਾਨ। ਤੇਰੇ ਤੂੰ ਮੰਗ ਭਾਵੇਂ ਨਾ ਮੰਗ, ਸਤਿਗੁਰਾਂ ਨੇ ਤੈਨੂੰ ਦੇ ਦੇਣਾ ਹੈ, ਤੇਰੀ ਪ੍ਰਵਾਨਗੀ ਹੈ। ਪਰ ਜਦੋਂ ਉਹਨੂੰ ਕਹਿੰਦੇ ਨੇ ਦਇਆ, ਨਿਮਰਤਾ, ਸਹਿਣਸ਼ੀਲਤਾ, ਜਦੋਂ ਤੇਰੇ ਅੰਦਰ ਇੱਦਾਂ ਦਾ ਆ ਜਾਂਦਾ ਨਾ, ਇਹ ਦੈਵੀ ਗੁਣ ਨੇ, ਦੈਵੀ ਸ਼ਕਤੀਆਂ ਨੇ ਰੱਬ ਦੀਆਂ, ਅਤੇ ਹਰ ਇੱਕ ਨੂੰ ਨਹੀਂ, ਕੋਈ ਵਿਰਲੇ ਦੇ ਹਿੱਸੇ ਦੇ ਵਿੱਚ ਆਉਂਦੀਆਂ ਨੇ, ਕੋਈ ਵਿਰਲੇ ਹੀ ਪ੍ਰਾਪਤ ਕਰਦਾ ਕਿ ਕਿਸੇ 'ਤੇ ਦਇਆ ਕਰੇ। ਮੰਨ ਲਓ ਅੱਜ ਦਾ ਜੇ ਕਲਯੁੱਗ ਚੱਲਦਾ, ਕਿਸੇ ਦੇ ਕੋਈ ਭਰਾ ਭਰਾ 'ਤੇ ਦਇਆ ਨਹੀਂ ਹੈ, ਜਿਸ ਮਾਂ ਬਾਪ ਨੇ ਜਨਮ ਦਿੱਤਾ ਉਹਨਾਂ 'ਤੇ ਕੋਈ ਦਇਆ ਨਹੀਂ ਹੈ, ਬਾਕੀ ਤਾਂ ਦੁਨੀਆ ਦੀ ਗੱਲ ਬੜੀ ਦੂਰ ਦੀ ਹੈ। ਕਿਸ ਹਿਸਾਬ ਦੇ ਵਿੱਚ ਮਾਂ ਬਾਪ ਜੀ ਰਹੇ ਨੇ ਕੋਈ ਪਤਾ ਨਹੀਂ, ਕਿਉਂਕਿ ਦਇਆ ਨਹੀਂ ਹੈ ਨਾ ਅੰਦਰ। ਕਿਸ ਮਾਂ ਬਾਪ ਨੇ ਕਿਸ ਤਰੀਕਿਆਂ ਦੇ ਨਾਲ ਪਾਲਿਆ, ਜਾਂ ਕੋਈ ਵੀ ਰਿਸ਼ਤਾ ਹੈ ਸਾਡਾ, ਤਾਂ ਫਿਰ ਉਦੋਂ ਸਤਿਗੁਰੂ ਕਹਿੰਦੇ ਨੇ ਭਾਈ ਫਿਰ ਤੂੰ ਰੱਬ ਦਾ ਬਣਾਇਆ ਹੋਇਆ ਜੋ, ਸਤਿਗੁਰੂ ਕਹਿੰਦੇ ਨੇ ਇਹ ਰੱਬ ਦੇ ਨਾਂ 'ਤੇ ਫਿਰ ਕਲੰਕ ਬਣ ਜਾਂਦਾ ਹੈ। ਰੱਬ ਨੇ ਤਾਂ ਬਣਾਇਆ ਸੀ, ਚਲੋ ਦੁਨੀਆ 'ਤੇ ਰੱਬ ਨੂੰ ਲੱਭੇਗਾ, ਰੱਬ ਦਾ ਪਿਆਰ ਪਾਵੇਂਗਾ, ਤਾਂ ਤੈਨੂੰ ਰੱਬ ਦੇ ਰੂਪ ਦੇ ਵਿੱਚ ਮਾਂ ਬਾਪ ਦਿੱਤੇ ਨੇ, ਇਹਨਾਂ ਦਾ ਤੂੰ ਧੰਨਵਾਦ ਸ਼ੁਕਰਾਨਾ ਕਰ, ਇਹਨਾਂ ਦੀ ਤੂੰ ਖਿਦਮਤ ਕਰੀ। ਕਈ ਇਹਨਾਂ ਤੋਂ ਵੀ ਵਾਂਝੇ ਰਹਿ ਜਾਂਦੇ ਨੇ। ਸਤਿਗੁਰਾਂ ਨੇ ਪਿਆਰ ਦੱਸਿਆ ਭਾਈ ਜਿੱਥੇ ਵੀ ਤੂੰ ਮਾਣ ਸਕਦਾ ਨਾ ਪਿਆਰ, ਤੂੰ ਉੱਥੇ ਮਾਣ ਲੈ।
ਅਤੇ ਇੱਦਾਂ ਮਾਣਿਆ ਜਾਂਦਾ ਸੰਗਤ ਜੀ। ਹੁਣ ਇਸ ਹਿਸਾਬ ਦੇ ਵਿੱਚ ਵੀ ਜੇ ਵੇਖਿਆ ਜਾਵੇ ਤਾਂ ਜੀਵ ਜੰਤ, ਜਾਨਵਰ ਸਾਰੇ, ਇਹ 84 ਲੱਖ ਜੂਨ ਦੇ ਵਿੱਚੋਂ ਪਛੜਿਆ ਹੋਇਆ ਇਕੱਲਾ ਇਨਸਾਨ ਹੈ, ਸਾਰੇ ਅੱਗੇ ਨੇ। ਸਤਿਗੁਰੂ ਤਾਂ ਕਹਿੰਦੇ ਨੇ ਸਾਰਿਆਂ ਦੇ ਘਟਾਂ ਦੀ ਤੈਨੇ ਜਾਣਨੀ ਹੈ। ਮੰਨ ਲਓ ਸਾਰਿਆਂ ਦੇ ਦਿਲਾਂ ਦੀ ਜੇ ਜਾਣਨ ਚੱਲ ਰਿਹਾ ਨਾ ਇਨਸਾਨ, ਕਿ ਸਤਿਗੁਰੂ ਕਹਿੰਦੇ ਨੇ ਸਭ ਘਟ ਤਿਸ ਕੇ, ਸਾਰਿਆਂ ਦੇ ਦਿਲਾਂ ਦੀ ਜਾਣ, ਉਹ ਤੋਂ ਪਹਿਲਾਂ ਜਿਸ ਦਿਲ ਦੇ ਵਿੱਚੋਂ ਤੂੰ ਆਇਆ ਨਾ, ਉਹਦੇ ਦਿਲ ਦੀ ਵੀ ਜਾਣਨੀ ਬੜੀ ਜ਼ਰੂਰੀ ਹੈ। ਜਿਸ ਮਾਂ ਨੇ ਜਨਮ ਦਿੱਤਾ, ਜਿਸ ਪਿਓ ਨੇ ਤੈਨੂੰ, ਉਹਨਾਂ ਦੀ ਵੀ ਜਾਣਨੀ ਬੜੀ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਦਿਲੋਂ ਹੀ ਸ਼ੁਰੂ ਹੁੰਦੇ ਨੇ। ਅਤੇ ਫਿਰ ਧਾਰਮਿਕ ਟਿਕਾਣਿਆਂ 'ਤੇ ਮੈਂ ਖਿਦਮਤ ਕਰਨ ਚੱਲਿਆ, ਮੈਂ ਸੇਵਾ ਕਰਨ ਚੱਲਿਆ, ਮੈਂ ਇੱਦਾਂ ਕਰਨਾ। ਸਤਿਗੁਰੂ ਕਹਿੰਦੇ ਨੇ ਭਾਈ ਸਭ ਕੁਝ ਕੀਤਾ ਹੋਇਆ, ਭਾਈ ਗੁਰਦਾਸ ਜੀ ਕਹਿੰਦੇ ਨੇ ਬੇਕਾਰ ਹੈ, ਨਿਹਫਲ ਹੈ ਤੇਰਾ। ਤਾਂ ਸਤਿਗੁਰੂ ਕਹਿੰਦੇ ਨੇ ਜਪ ਜਪ ਜੀਵੈ ਨਾਨਕ, ਜਦੋਂ ਤੈਨੂੰ ਜਿਉਣ ਦਾ ਹੀ ਨਹੀਂ ਢੰਗ ਆਇਆ ਤਾਂ ਫਿਰ ਕੋਈ ਫਾਇਦਾ ਵੀ ਨਹੀਂ ਹੈ ਬੰਦਗੀ ਕਰੇ ਦਾ। ਬੰਦਗੀ ਉਹ ਹੈ ਜਦੋਂ ਤੈਨੂੰ ਜਿਉਣ ਦਾ ਜ਼ਿੰਦਗੀ ਦੇ ਵਿੱਚ ਚੱਜ ਆ ਜਾਂਦਾ ਹੈ। ਗੁਰ ਮਿਲ ਚੱਜ ਆਚਾਰ ਸਿੱਖ। ਗੁਰੂ ਤੇ ਮਿਲ ਕੇ, ਗੁਰੂ ਨੂੰ ਮਿਲ ਕੇ ਚੱਜ ਆਉਂਦਾ ਹੈ, ਗੁਰੂ ਨੂੰ ਮਿਲ ਕੇ ਸਾਡਾ ਆਚਾਰ ਬਣਦਾ ਹੈ, ਗੁਰੂ ਨੂੰ ਮਿਲ ਕੇ ਸਾਡੀ ਜ਼ਿੰਦਗੀ ਦਾ ਸਲੀਕਾ ਬਣਦਾ ਹੈ। ਤਾਂ ਉਹ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਜਿਹਦਾ ਕੋਈ ਰੰਗ ਨਹੀਂ ਹੈ ਉਹਦਾ ਰੰਗ ਬਣ ਸਕਦਾ ਹੈ, ਜਿਹਦਾ ਕੋਈ ਰੂਪ ਨਹੀਂ ਉਹਦਾ ਰੂਪ ਬਣ ਸਕਦਾ ਹੈ। ਕਿਸੇ ਨਾ ਕਿਸੇ, ਜੇ ਉਹਦਾ ਰੰਗ ਵੀ ਨਹੀਂ, ਰੂਪ ਨਹੀਂ, ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਹਿਲਾਦ ਜੀ ਦੇ ਕੋਲ ਪਹੁੰਚੇ ਨੇ ਨਾ ਰੱਬ ਜੀ। ਭਾਵੇਂ ਜੋ ਵੀ ਆਪਾਂ ਨਰਸਿੰਘ ਰੂਪ ਧਾਰ ਕੀਤਾ, ਸਾਡਾ ਨਾਂ ਦਿੱਤਾ ਹੋਇਆ, ਜਿਵੇਂ ਵੀ ਆਏ ਪਰਮਾਤਮਾ ਜੀ ਪਹੁੰਚੇ ਤਾਂ ਸਹੀ। ਹੁਣ ਉਹਨਾਂ ਦਾ ਰੰਗ ਕਿਵੇਂ ਆਪਾਂ ਜਾਣੀਏ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕੋਈ ਰੰਗ ਨਹੀਂ ਹੈ ਅਤੇ ਉਹਦਾ ਕੋਈ ਰੂਪ ਵੀ ਨਹੀਂ ਹੈ, ਪਰ ਉਹ ਰੰਗ ਦੇ ਵਿੱਚ ਵੀ ਕਵਰ ਹੋ ਜਾਂਦਾ ਹੈ, ਉਹ ਰੂਪ ਦੇ ਵਿੱਚ ਵੀ ਆ ਜਾਂਦਾ ਹੈ, ਪਰ ਉਹ ਤੇਰੀ ਮਿਹਨਤ ਕਰਕੇ, ਤੇਰੇ ਪਿਆਰ ਮੁਹੱਬਤ ਕਰਕੇ ਆ ਜਾਂਦਾ ਹੈ। ਜਿੱਦਣ ਮੁਹੱਬਤ ਹੋਵੇ ਰੱਬ ਦੇ ਨਾਲ, ਉਹ ਰੰਗ ਰੂਪ ਤੇਰੇ ਹਿਸਾਬ ਦੇ ਵਿੱਚ ਨੇ। ਮੰਨ ਲਓ ਰੱਬ ਤਾਂ ਫਿਰ ਤੇਰੇ ਹਿਸਾਬ ਦੇ ਨਾਲ ਹੈ, ਜਿਹੜਾ ਕਿਸੇ ਹਿਸਾਬ ਦੇ ਨਾਲ ਨਹੀਂ ਰੱਬ, ਰੱਬ ਫਿਰ ਖੁਸ਼ੀਆਂ ਖੇੜੇ ਬਣਾ ਦਿੰਦਾ ਤੇਰੀ ਜ਼ਿੰਦਗੀ ਦੇ, ਜਦੋਂ ਤੂੰ ਰੱਬ ਦਾ ਨਾਮ ਜਪਦਾ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।